ਸਵਾਗਤ ਹੈ ਜੀ YouTube channel ਤੇ। ਸਰਕਾਰੀ ਮੁਲਾਜ਼ਮਾਂ ਦੀਆਂ ਲੱਗਣਗੀਆਂ ਮੌਜਾਂ, ਜਲਦੀ ਮਿਲੇਗਾ ਵੱਡਾ ਤੋਹਫ਼ਾ। ਸਰਕਾਰੀ ਮੁਲਾਜ਼ਮਾਂ ਨੂੰ ਇੱਕ ਵੱਡਾ ਤੋਹਫ਼ਾ ਮਿਲਣ ਵਾਲਾ ਹੈ। ਸਰਕਾਰ ਜਲਦੀ ਹੀ ਜਲਦੀ ਮਹਿੰਗਾਈ ਭੱਤੇ ਵਿੱਚ ਵਾਧਾ ਕਰਨ ਜਾ ਰਹੀ ਹੈ। ਰਿਪੋਰਟਾਂ ਅਨੁਸਾਰ ਇਸ ਵਾਰ ਸਰਕਾਰੀ ਮੁਲਾਜ਼ਮਾਂ ਤੇ ਮਹਿੰਗਾਈ ਭੱਤਾ ਡੀ ਏ ਅਤੇ ਮਹਿੰਗਾਈ ਰਾਹਤ ਡੀ ਆਰ ਵਧਾ ਕੇ ਅਠਵੰਜਾ ਪਰਸੈਂਟ ਕਰ ਰਹੀ ਕਰ ਸਕਦੀ ਹੈ। ਇਸ ਵਾਧੇ ਦਾ ਐਲਾਨ ਅਗਸਤ ਦੇ ਵਿੱਚ ਕੀਤਾ ਜਾ ਸਕਦਾ ਹੈ। ਮਈ ਦੋ ਹਜ਼ਾਰ ਪੱਚੀ ਲਈ All India Consumer Price Index zero point ਪੰਜ ਅੰਕ ਵੱਧ ਕੇ ਇੱਕ ਸੌ ਚੁਤਾਲੀ ਹੋ ਗਿਆ ਹੈ। ਮਾਰਚ ਤੋਂ ਮਈ ਤੱਕ ਦਾ ਇਹ ਇੰਡੈਕਸ ਲਗਾਤਾਰ ਤਿੰਨ ਮਹੀਨਿਆਂ ਵਿੱਚ ਵਧਿਆ ਹੈ। ਇਹ ਮਾਰਚ ਵਿੱਚ ਇੱਕ ਸੌ ਤਰਤਾਲੀ, ਅਪ੍ਰੈਲ ਵਿੱਚ ਇੱਕ ਸੌ ਤਰਤਾਲੀ ਅਸ਼ਾਰੀਆ ਪੰਜ, ਹੁਣ ਮਈ ਵਿੱਚ ਇੱਕ ਸੌ ਚੁਤਾਲੀ ਹੈ। ਇਸ ਰੁਝਾਨ ਨੂੰ ਦੇਖਦੇ ਹੋਏ ਜੁਲਾਈ ਜੁਲਾਈ ਦੇ ਦੋ ਹਜ਼ਾਰ ਪੱਚੀ ਤੋਂ ਮਹਿੰਗਾਈ ਭੱਤੇ ਤਿੰਨ ਜਾਂ ਚਾਰ ਪਰਸੈਂਟ ਵਾਧੇ ਦੀ ਸੰਭਾਵਨਾ ਹੈ। ਮੌਜੂਦਾ ਸਮੇਂ ਵਿੱਚ ਕੇਂਦਰੀ ਮੁਲਾਜ਼ਮਾਂ ਲਈ ਮਹਿੰਗਾਈ ਭੱਤਾ ਪਚਵੰਜਾ ਪਰਸੈਂਟ ਹੈ। ਡੀ ਏ ਵਾਧੇ ਨਾਲ ਅੰਤਿਮ ਫੈਸਲਾ ਜੂਨ ਦੋ ਹਜ਼ਾਰ ਪੱਚੀ ਦੇ A I C P I ਤੇ I D W data 'ਤੇ ਨਿਰਭਰ ਕਰੇਗਾ। ਇਹ ਮਹਿੰਗਾਈ ਭੱਤੇ ਵਿੱਚ ਕਿੰਨਾ ਵਾਧਾ ਹੋਵੇਗਾ, ਇਹ ਡਾਟਾ ਅਗਸਤ ਦੇ ਵਿੱਚ ਜਾਰੀ ਕੀਤਾ ਜਾਵੇਗਾ। ਜੇਕਰ ਤਿੰਨ ਪਰਸੈਂਟ ਦਾ ਵਾਧਾ ਹੁੰਦਾ ਤਾਂ ਕੇਂਦਰੀ ਕਰਮਚਾਰੀਆਂ ਨੂੰ ਡੀ ਏ ਵੱਧ ਕੇ ਅਠਵੰਜਾ ਪਰਸੈਂਟ ਹੋ ਜਾਵੇਗਾ। ਦੂਜੇ ਪਾਸੇ ਜੇਕਰ ਮਹਿੰਗਾਈ ਭੱਤੇ ਵਿੱਚ ਚਾਰ ਪਰਸੈਂਟ ਵਾਧਾ ਹੁੰਦਾ ਹੈ ਤਾਂ ਇਹ ਉਣਾਹਠ ਪਰਸੈਂਟ ਤੱਕ ਵੱਧ ਜਾਵੇਗਾ। ਜੂਨ ਦੋ ਹਜ਼ਾਰ ਪੱਚੀ ਤੋਂ C P I H W data ਜੁਲਾਈ ਦੇ ਅਖੀਰ ਤੱਕ ਅਗਸਤ ਦੇ ਸ਼ੁਰੂ ਦੇ ਵਿੱਚ ਆਵੇਗਾ। ਇਸ ਦੇ ਆਧਾਰ 'ਤੇ ਕੇਂਦਰੀ ਕੈਬਨਿਟ ਮਹਿੰਗਾਈ ਭੱਤੇ ਦਾ ਫੈਸਲਾ ਕਰੇਗੀ। ਇਹ ਵਾਧਾ ਕੇਂਦਰੀ ਕੈਬਨਿਟ ਸਤੰਬਰ ਅਕਤੂਬਰ ਵਿੱਚ ਕਰ ਸਕਦੀ ਹੈ। ਫਿਰ ਵਧਿਆ ਹੋਇਆ ਭੱਤਾ ਜੁਲਾਈ ਦੇ ਮਹੀਨੇ ਤੋਂ ਹੀ ਜੋੜ ਕੇ ਦਿੱਤਾ ਜਾਵੇਗਾ। ਡੀ ਏ ਵਿੱਚ ਇਹ ਵਾਧਾ ਉਦੋਂ ਤੱਕ ਹੋਵੇਗਾ ਜਦੋਂ ਤੱਕ ਅੱਠਵਾਂ ਪੇ ਕਮਿਸ਼ਨ ਲਾਗੂ ਨਹੀਂ ਹੁੰਦਾ। ਇਸ ਤੋਂ ਬਾਅਦ ਪੰਜਾਬ ਦੇ ਮੁਲਾਜ਼ਮਾਂ ਨੂੰ ਡੀ ਏ ਬਿਆਲੀ ਪਰਸੈਂਟ ਮਿਲ ਰਿਹਾ ਹੈ, ਜੋ ਕਿ ਕੇਂਦਰ ਦੇ ਮੁਲਾਜ਼ਮਾਂ ਨਾਲੋਂ ਬਹੁਤ ਪਿੱਛੇ ਹੈ। ਸੂਤਰਾਂ ਦੇ ਮੁਤਾਬਕ ਤੇਰ੍ਹਾਂ ਪਰਸੈਂਟ ਦਾ ਬਕਾਇਆ ਡੀ ਏ ਜਲਦੀ ਹੋ ਸਕਦਾ ਹੈ ਜਾਰੀ। ਦੋ ਪੁਆਇੰਟ ਉਣਾਹਠ ਫੈਕਟਰ 'ਤੇ ਪੇ ਸਕੇਲ ਲਾਗੂ ਕਰਨ ਦੀ ਵੀ ਚਰਚਾ ਜ਼ੋਰਾਂ 'ਤੇ। ਸਰਕਾਰ ਮੁਲਾਜ਼ਮਾਂ ਨੂੰ ਖੁਸ਼ ਕਰਨ ਦੀ ਕਰ ਰਹੀ ਹੈ ਕੋਸ਼ਿਸ਼। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵਿਚਕਾਰ ਡੀ ਏ ਤੇ ਹੋਰ ਮੰਗਾਂ ਸੰਬੰਧੀ ਵਿਵਾਦ ਦੀ ਨਵੀਂ ਦਿਸ਼ਾ ਵੱਲ ਵੱਧ ਰਿਹਾ ਹੈ। ਲਗਾਤਾਰ ਸੰਘਰਸ਼ ਕਰ ਰਹੇ ਮੁਲਾਜ਼ਮਾਂ ਨੂੰ ਲਗਾਤਾਰ ਸਾਢੇ ਸੱਤ ਲੱਖ ਮੁਲਾਜ਼ਮਾਂ ਨੂੰ ਪੈਨਸ਼ਨਾਂ ਲਈ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਇੱਕ ਵੱਡੀ ਰਾਹਤ ਦੀ ਉਮੀਦ ਬਣ ਰਹੀ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਡੀ ਏ ਤੇਰ੍ਹਾਂ ਪਰਸੈਂਟ ਜਾਰੀ ਕਰਨ 'ਤੇ ਗੰਭੀਰ ਵਿਚਾਰ ਕਰ ਰਹੀ ਹੈ। ਇਹ ਸਭ ਤੋਂ ਪਹਿਲਾਂ ਡੀ ਏ ਦੀ ਚਾਰ ਪਰਸੈਂਟ ਅਗਲੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ, ਜਿਸ ਤੋਂ ਬਾਅਦ ਪੂਰਾ ਤੇਰ੍ਹਾਂ ਪਰਸੈਂਟ ਡੀ ਏ ਦੇਣ ਦੀ ਸੰਭਾਵਨਾ। ਇਸ ਨਾਲ ਮੁਲਾਜ਼ਮਾਂ ਨੂੰ ਇੱਕ ਹੋਰ ਮੰਗ ਮੰਗ ਪੂਰੀ ਹੋ ਸਕਦੀ ਹੈ। ਦੋ ਪੁਆਇੰਟ ਉਣਾਹਠ ਨਵਾਂ ਪੇ ਸਕੇਲ ਲਾਗੂ ਕੀਤਾ ਜਾ ਸਕਦਾ। ਸਰਕਾਰ ਵੱਲੋਂ ਇੱਕ ਕਦਮ ਆਉਣ ਵਾਲੀਆਂ ਚੋਣਾਂ ਦਾ ਧਿਆਨ ਵਿੱਚ ਰੱਖਦਿਆਂ ਹੋਇਆਂ ਮੁਲਾਜ਼ਮਾਂ ਦੇ ਪੈਨਸ਼ਨਾਂ ਦੀ ਨਾਰਾਜ਼ਗੀ ਨੂੰ ਦੂਰ ਕਰ ਸਕਦੇ ਹਨ। ਹਾਲਾਂਕਿ ਅਜੇ ਹਜੇ ਤੱਕ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਮੁਲਾਜ਼ਮਾਂ ਸਰਕਾਰ ਸਰਕਾਰ ਦੇ ਖਿਲਾਫ ਰੁੱਖ ਨੂੰ ਹੋਰ ਤਿੱਖਾ ਕਰ ਦਿੱਤਾ ਹੈ। ਸਰਕਾਰ ਵੱਲੋਂ ਮੁਲਾਜ਼ਮ ਜਥੇਬੰਦੀਆਂ ਨਾਲ ਗੱਲ ਗੱਲਬਾਤ ਕੀਤੀ ਜਾ ਰਹੀ ਹੈ। ਹਰ ਕੋਈ ਨਾ ਕੋਈ ਅੰਤਮ ਫੈਸਲਾ ਤੇ ਨਿਕਲ ਸਕਿਆ। ਇਹ ਦੇਖਣ ਵਾਲਾ ਹੋਵੇਗਾ ਕਿ ਇਹ ਵੱਡੀ ਅਪਡੇਟ ਕਦੋਂ ਅਧਿਕਾਰਤ ਤੌਰ 'ਤੇ ਆਉਂਦੀ ਹੈ। ਸੂਤਰਾਂ ਅਨੁਸਾਰ ਸਰਕਾਰ ਜਲਦੀ ਹੀ ਮੁਲਾਜ਼ਮਾਂ ਦਾ ਬਕਾਇਆ ਮੰਗਾਂ ਦਾ ਐਲਾਨ ਕਰ ਸਕਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ। ਧੰਨਵਾਦ ਜੀ।